ਰੇਸ਼ਮਾ ਗਈ ਕਾਲਜ ਹਾਂ ਗਈ ਕਾਲਜ ਨਾਲੇ ਉਹ ਕਹਿੰਦੀ ਸੀ ਕਿ ਬਾਪੂ ਨੂੰ ਦੱਸ ਦੇਵੀਂ ਕੀ ਦੱਸ ਦੇਵੀਂ ਉਹਦੇ ਕਾਲਜ ਗਉਣ ਦਾ ਕੋਈ ਫੰਕਸ਼ਨ ਫੰਕਸ਼ਨ ਆ ਉਹਨੂੰ ਵਧੀਆ ਜਿਹਾ ਸੂਟ ਤੇ ਨਾਲੇ ਜੁੱਤੀ ਜੋੜਾ ਲੈ ਦਿਓ ਨਾ ਉਹ ਕਾਲਜ ਚ ਪੜਨ ਜਾਂਦੀ ਆ ਜਾਂ ਗਉਣ ਜਾਂਦੀ ਆ ਚੱਲ ਕੋਈ ਨਾ ਕੁੜੀ ਦਾ ਸ਼ੌਂਕ ਆ ਏਡੀ ਕੀ ਗੱਲ ਹੋਗੀ ਉਹ ਜੇ ਉਹ ਕੁੜੀ ਆ ਤਾਂ ਉਹਨੂੰ ਸਿਰ ਤੇ ਤਾਂ ਨਹੀਂ ਚੱਕਣਾ ਨਾ ਘਰ ਚ ਕੋਈ ਪੰਜ ਸੱਤ ਹੈ ਜਿਹਦੇ ਸ਼ੌਂਕ ਪੂਰੇ ਕਰਨੇ ਇੱਕ ਹੀ ਤਾਂ ਕੁੜੀ ਆ ਆਪਣੀ ਅਖੇ ਉਹ ਤਾਂ ਬਣੂਗੀ ਨਾ ਸਟਾਰ ਨਾ ਤੁਹਾਨੂੰ ਕਿੰਨੇ ਆਖਿਆ ਉਹ ਬਥੇਰੇ ਅੱਖ ਨਾਲੇ ਨਾ ਸਟਾਰ ਕਿਹੜਾ ਉੱਤੋਂ ਡਿੱਗਦੇ ਐਂ ਹੀ ਬੰਦੇ ਆ ਹੂੰ ਬੰਦੇ ਆ ਤਾਇਆ ਵੀ ਆਈ ਗਿਆ ਏ ਹੋਰ ਵੀ ਮੇਰ ਸਿੰਘ ਕੀ ਹਾਲ ਐ ਠੀਕ ਠਾਕ ਜੀ ਚੜਦੀ ਕਲਾ ਉਹ ਕੀ ਹਾਲ ਆ ਚਾਚਾ ਕਿੱਧਰ ਦੀਆਂ ਤਿਆਰੀਆਂ ਉਹ ਕਿੱਧਰ ਦੀਆਂ ਤਿਆਰੀਆਂ ਹੋਣੀਆਂ ਸੀ ਬੁੱਲਾ ਦੀ ਦੌੜ ਤਾਂ ਮਸੀਤਾ ਤੱਕ ਹੁੰਦੀ ਆ ਲਾਉਣਿਆਂ ਪੈਂਚਰ ਜਾ ਕੇ ਉਹ ਹੁਣ ਤਾਂ ਛੱਡ ਖੜਾ ਪੈਂਚਰਾਂ ਦਾ ਹੁਣ ਤਾਂ ਤੇਰੀ ਕੁੜੀ ਸਟਾਰ ਬਣ ਗਈ ਨਾ ਤੈਨੂੰ ਕਿਹਨੇ ਕਿਹਾ ਓ ਮੈਨੂੰ ਕੀ ਨੇ ਕਹਿਣਾ ਸੀ ਚਾਚਾ ਉਹ 바ਵਾ ਕਹਿੰਦਾ ਫਿਰਦਾ ਪਿੰਡ ਚ ਕਹਿੰਦਾ ਫਿਰਦਾ 바ਵਾ ਓਏ ਐ ਨਹੀਂ ਬੋਲੀਦਾ ਹੁੰਦਾ ਜਿਵੇਂ ਤੂੰ ਬੋਲਿਆ ਓ ਚਾਚਾ ਮੈਂ ਕੀ ਕਹਿਣਾ ਆ ਹਾਂ ਓ ਕੁੜੀਏ ਕਾਲਜ ਵਿੱਚ ਪੜਨ ਜਾਨੀ ਆ ਜਾਂ ਗਾਉਂਡ ਜਾਨੀ ਆ ਜੇ ਪੜਨ ਦਾ ਚੱਜਣਾ ਪੜ ਆ ਯਉ ਯਉ ਜੀ ਬੰਦ ਕਰ ਦੇ ਮੈਨੂੰ ਤਾਂ ਤੇਰੀ ਸਮਝ ਨਹੀਂ ਲੱਗਦੀ ਕਿ ਤੈਨੂੰ ਹੋਇਆ ਕੀ ਪਿਆ ਓ ਮੈਨੂੰ ਕੀ ਹੋਣਾ ਸੀ ਤੈਨੂੰ ਪਤਾ ਸਟਾਰ ਬਣਨ ਵਾਸਤੇ ਕਿੰਨੇ ਪੈਸੇ ਲੱਗਦੇ ਆ ਹੈਗੇ ਤੇਰੇ ਕੋਲ ਜੇ ਮੇਰੇ ਕੋਲ ਹੁੰਦੇ ਨਾ ਤੇ ਮੈਂ ਆਪਣੀ ਦੀ ਦੇ ਕਦੇ ਵੀ ਸੁਪਨੇ ਨਾ ਮਾਰਦੀ ਸਾਰੇ ਸੁਪਨੇ ਪੂਰੇ ਕਰਦੀ ਬਸ ਕੁੜੀਏ ਖਬਰਦਾਰ ਹੋ ਜਾ तो तेरी आवाज नहीं आनी बापू, तेरे घर चा की जे मेरी किस्मत ने साथ दिता पूरी दुनिया च मेरी आवाज गूंजूगी ना। ਤੇਤੀ ਆਲਾ ਫਰਜ ਨਬਾ ਕਿਤੇ ਇਹ ਨਾ ਹੋਵੇ ਤੇਰੇ ਬਾਪੂ ਕਹਣ ਤੋਂ ਵੀ ਨਫਰਤ ਕਰਾਂ ਮੈਨੂੰ ਨਹੀਂ ਚੰਗਾ ਲੱਗਦਾ ਕੋਈ ਚੱਲ ਮੱਜ ਤੇਰੇ ਕਾਲ ਚੱਲਦਾ ਤੇਰੇ ਪ੍ਰਿੰਸੀਪਲ ਨੂੰ ਪੁੱਛਦਾ ਉਹ ਤੈਨੂੰ ਪੜਾਉਂਦਾ ਜਾਂ ਡਾਂਸ ਕਰਾਉਂਦਾ ਬਾਪੂ ਜੇ ਤੈਨੂੰ ਮੇਰਾ ਗਾਣਾ ਚੰਗਾ ਨਹੀਂ ਲੱਗਦਾ ਮੈਂ ਨਹੀਂ ਗਾਉਂਦੀ ਪਰ ਮੇਰੇ ਸਾਰ ਨੂੰ ਕੁਝ ਨਹੀਂ ਕਹਿਣਾ ਉਪਰ ਪੁੱਤ ਮੈਂ ਤਾਂ ਤੇਰੀ ਭਲਾਈ ਦੀ ਗੱਲ ਕਰਦਾ ਜੇ ਤੂੰ ਪੜ੍ਹ ਲਿਖ ਜੇਂਗੀ ਨਾ ਤੇ ਕੋਈ ਚੰਗੀ ਨੌਕਰੀ ਮਿਲ ਜੂ ਉਹ ਕੀ ਲੈਣਾ ਤੂੰ ਸਟਾਰ ਬਣ ਕੇ ਇਹ ਦੁਨੀਆ ਦੇ ਲੋਕ ਬਹੁਤ ਭੜੇ ਆ ਸਟਾਰ ਬਣ ਨਹੀਂ ਦਿੰਦੇ ਪੁੱਛ ਕੇ ਵੇਖ ਸਿੱਧੂ ਮੂਸੇ ਵਾਲੇ ਨਾਲ ਕੀ ਹੋਇਆ ਤੂੰ ਪੁੱਛ ਕੇ ਵੇਖ ਉਹਦੇ ਮਾਪੇ ਨੂੰ ਉਹਨਾਂ ਨਾਲ ਕੀ ਬੀਂਦੀ ਆ ਜਿੰਨਾਂ ਦੇ ਗੱਭਰੂ ਧੀਆ ਪੁੱਤਰ ਜਾਂਦੇ ਆ ਨਾ ਜਰਨੇ ਬਹੁਤ ਔਖੇ ਆ ਪਰ ਹੋ ਤਾਂ ਅਮਰੀ ਜਾਂਦੇ ਆ ਨਾ ਬਾਪੂ ਬੱਲੇ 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 ਭਾਈ ਕੀ ਹਾਲ ਆ ਵਧੀਆ ਵਧੀਆ ਭਾਈ ਪਰਿਵਾਰ ਠੀਕ ਆ ਭਾਈ ਕਿਰਪਾ ਮਾਲਕ ਦੀ ਭਾਈ ਆ ਕੀ ਆ ਓਏ ਨੂੰ ਸਰੰਗੀ ਕਹਿੰਦੇ ਆ ਭਾਈ ਵਜਾਉਣੀ ਆਉਂਦੀ ਆ ਨਹੀਂ ਮੈਨੂੰ ਤਾਂ ਨਹੀਂ ਆਉਂਦੀ ਲੈ ਤੂੰ ਵਜਾਲਾ ਭਾਈ ਗੁੱਸਾ ਹੀ ਕਰ ਗਿਆ ਯਾਰ ਭਾਈ ਗੁੱਸਾ ਕਿਉਂ ਯਾਰ ਤੂੰ ਕੰਮ ਹੀ ਖਰਾਬ ਕਰ ਦਿੰਦਾ ਅਕੇ ਦੱਸ ਇੱਕ ਗੱਲ ਪੁੱਛਾਂ ਕਲਾਕਾਰ ਆ ਹਾਂ ਪੁੱਛ ਬੰਦੇ ਨੂੰ ਰੀਸ ਕਰਨੀ ਚਾਹੀਦੀ ਕਿ ਸਾੜਾ ਓ ਭਰਾਵਾ ਰੀਸ ਕਰੇ ਤਾਂ ਕਿਸੇ ਚੰਗੇ ਬੰਦੇ ਦੀ ਕਰਨੀ ਚਾਹੀਦੀ ਆ ਤੇ ਸਾੜਾ ਓ ਤੂੰ ਰਹਿਣ ਦੇ ਪੁੱਛਣ ਨੂੰ ਦੱਸ ਬਾਈ ਯਾਰ ਤੂੰ ਪੁੱਛ ਕੇ ਰਹਿਣਾ ਹਾਂ ਭਰਾਵਾ ਮੈਨੂੰ ਤਾਂ ਤੇਰੇ ਤੇ ਰਹਿੰਦਾ ਤੂੰ ਹਰ ਕੰਮ ਚ ਢੋਚੜਾਈ ਕਰ ਗੱਡ ਮਾਰਾ ਤੇਰੇ ਪਰ ਮੰਡੇ ਕੀ ਗੱਲ ਆ ਹੋ ਗਈ ਤੁਹਾਨੂੰ ਗੱਲ ਕਿਉਂ ਨਹੀਂ ਸੀ ਬਾਈ ਯਾਰ ਮੈਂ ਉਹਨੂੰ ਪੁੱਛ ਬੈਠਾ ਮੈਂ ਕਿਹਾ ਵੀ ਰਿਸ ਕਰਨੀ ਚਾਹੀਦੀ ਕਿ ਸਾੜਾ ਐ ਕੰਜਰ ਦਾ ਕੋਲੋਲਾ ਆ ਮੇਰੇ ਮੰਗਰੀ ਪੈ ਗਿਆ ਉਹ ਗੱਲ ਤਾਂ ਸੁਣ ਮੈਨੂੰ ਤਾਂ ਆਪ ਨੂੰ ਨਹੀਂ ਪਤਾ ਆਪਣੇ ਪਿੰਡ ਚ ਇੱਕ ਦੂਜੇ ਨੂੰ ਅੱਖੀ ਜਾਂਦੇ ਨੇ ਮਾੜਾ ਬੱਤੇ ਮੇਰੇ ਤੇ ਕਾਹਦਾ ਸਾੜਾ ਓਹੀ ਗੱਲ ਤੇ ਪਤਾ ਤਾਂ ਲੱਗੇ ਹੈ ਕੌਣਾ ਮਾੜਾ ਉਹ ਭਰਾਵਾ ਆਹੀ ਆ ਮਾੜਾ ਬਾਪੂਏ ਸੱਚੀ ਮੇਰੇ ਲਈ ਆ ਹਾਂ ਤੇਰੇ ਵਾਸਤੇ ਲੈ ਕੇ ਆਇਆ ਪੁੱਤ ਮੈਂ